ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture Vlog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਇਹ ਹੈਗਾ ਜੀ ਰੁਮਾਲ। ਅੱਜ ਆਪਾਂ ਰੁਮਾਲ ਬਾਰੇ ਗੱਲਬਾਤ ਕਰਾਂਗੇ। ਪ੍ਰੇਮਿਕਾਵਾਂ ਆਪਣੇ ਪ੍ਰੇਮੀ ਨੂੰ ਅਤੇ ਪ੍ਰੇਮੀ ਆਪਣੇ ਪ੍ਰੇਮਿਕਾ ਨੂੰ ਜਿੱਥੇ ਛਾਂਪਾਂ ਛੱਲੇ ਨਿਸ਼ਾਨੀਆਂ ਦਿੰਦੇ ਹਨ, ਉੱਥੇ ਰੁਮਾਲ ਦੀ ਨਿਸ਼ਾਨੀ ਵੀ ਬੜੀ ਡਾਢੀ ਹੁੰਦੀ ਸੀ। ਹਿੱਕ ਨਾਲ ਲਾ ਕੇ ਰੱਖੀਏ, ਜਿਹੜਾ ਦਿੱਤਾ ਸੀ ਰੁਮਾਲ ਤੂੰ ਨਿਸ਼ਾਨੀ। ਸ਼ਗਨਾਂ ਦੇ ਕਾਰਜਾਂ ਵਿੱਚ ਥਾਲੀ ਵਿੱਚ ਰਸਦ ਪਾਈ ਜਾਂਦੀ ਸੀ ਤਾਂ ਉਸ ਦੇ ਉੱਤੇ ਰੁਮਾਲ ਦਿੱਤਾ ਜਾਂਦਾ ਸੀ। ਥਾਲੀ ਉੱਤੇ ਰੁਮਾਲ ਚੀਰੇ ਵਾਲਿਆ ਵੇ, ਅੱਖੀਆਂ ਤੇ ਹੋਈਆਂ ਚਾਰ ਚੀਰੇ ਵਾਲਿਆ ਵੇ, ਦੋ ਤੇਰੀਆਂ ਦੋ ਮੇਰੀਆਂ, ਰੁਮਾਲ ਰਿਹਾ ਵਿਚਕਾਰ ਚੀਰੇ ਵਾਲਿਆ ਵੇ। ਜਦ ਪਰਦੇਸ ਗਏ ਸੱਜਣਾਂ ਦਾ ਖੱਤ ਆਉਂਦਾ ਸੀ ਤਾਂ ਉਸ ਨੂੰ ਰੁਮਾਲ ਵਿੱਚ ਬੰਨ੍ਹ ਕੇ ਵਹੁਟੀਆਂ ਨਾਲ ਹੀ ਸਵਾਰ ਲੈਂਦੀਆਂ ਸਨ। ਆਇਆ ਖੱਤ ਸੱਜਣਾਂ ਦਾ, ਅਸਾਂ ਤਾਂ ਬੰਨ੍ਹਿਆ ਰੁਮਾਲ ਨੀ ਸਈਓ। ਲੋਕਾਂ ਤਾਂ ਆਪਣੇ ਕੰਤ ਸੁਲਾਏ, ਅਸਾਂ ਰੁਮਾਲ ਸੁਲਾਇਆ ਨਾਲ ਨੀ ਸਈਓ। ਮੇਲੇ ਜਾਣ ਵਾਲੀਆਂ ਨਖਰੋਲੋਆਂ ਰੁਮਾਲ ਦੇ ਪੱਜ ਕਿਸੇ ਗੱਭਰੂ ਨੂੰ ਹੁਕਮ ਚਾੜ੍ਹ ਕੇ ਉਸ ਦਾ ਜੇਰਾ ਵੇਖ ਲੈਂਦੀਆਂ ਸਨ। ਮੇਰਾ ਡਿੱਗਿਆ ਰੁਮਾਲ ਫੜਾਈਂ ਵੇ ਰਾਹੇ ਰਾਹੇ ਜਾਂਦੇ ਚੋਬਰਾ। ਚੋਬਰ ਵੀ ਕਿਹੜੇ ਘੱਟ ਹੁੰਦੇ ਸਨ, ਉਹ ਮੁੜਦੀ ਡਾਕ ਇਵੇਂ ਤਾਰਦੇ, ਤੇਰਾ ਡਿੱਗਿਆ ਰੁਮਾਲ ਫੜਾਵਾਂ, ਕਿਹੜੀ ਆ ਤੂੰ ਜੈਲਦਾਰਨੀ। ਰੁਮਾਲ ਪਹਿਰਾਵੇ ਦਾ ਹਿੱਸਾ ਹੈ ਜਾਂ ਗਹਿਣਾ ਹੈ, ਇਸ ਬਾਰੇ ਫੈਸਲਾ ਕਰਨਾ ਔਖਾ ਹੈ। ਇਹ ਕੱਪੜੇ ਦਾ ਹੋਣ ਕਰਕੇ ਪਹਿਰਾਵਾ ਹੈ, ਪਰ ਗਹਿਣੇ ਵਾਂਗ ਵਿਚਰਦਾ ਹੈ। 16 ਸਾਲ ਵਾਲੀ ਕੁੜੀ ਦੀ ਨਿਸ਼ਾਨੀ ਹੱਥ 'ਚ ਰੁਮਾਲ ਰੱਖਦੀ, ਉਹਦੇ ਗਲ 'ਚ ਸਪੋਲੀਆਂ ਦੀ ਗਾਨੀ ਹੱਥ 'ਚ ਰੁਮਾਲ ਰੱਖਦੀ। ਰੁਮਾਲ ਆਮ ਕਰਕੇ ਮੂੰਹ ਦਾ ਮੁੜਕਾ ਪੂੰਝਣ ਅਤੇ ਧੋਤੇ ਹੱਥ ਸਾਫ਼ ਕਰਨ ਲਈ ਵਰਤਿਆ ਜਾਂਦਾ ਸੀ। ਪਹਿਲਾਂ ਇਹ ਕਾਰਜ ਪਰਨੇ ਕਰਦੇ ਸਨ। ਪੰਜਾਬੀ ਜਦ ਕਿਸੇ ਵਿਆਹ ਸ਼ਾਦੀ ਜਾਂਦੇ ਤਾਂ ਤਿਆਰ ਹੋ ਕੇ ਮੋਢੇ ਉੱਤੇ ਪਰਨਾ ਰੱਖਦੇ। ਇਹ ਪਰਨਾ ਮੁੜਕਾ ਪੂੰਝਣ ਦੇ ਵੀ ਕੰਮ ਆਉਂਦਾ ਤੇ ਰਾਤ ਨੂੰ ਜਦ ਪੱਗ ਲਾਹੁਣੀ ਹੁੰਦੀ ਤਾਂ ਪਰਨਾ ਸਿਰ ਉੱਤੇ ਬੰਨ੍ਹ ਲਿਆ ਜਾਂਦਾ।
ਮਾਲਵੇ ਵਿੱਚ ਰੇਤਾ ਬਹੁਤ ਸੀ। ਉੱਥੇ ਇਹ ਪਰਨਾ ਪਹਿਰਾਵੇ ਦਾ ਇੱਕ ਅੰਗ ਹੀ ਸੀ। ਇਸ ਨੂੰ ਮਲਵਈ ਕਦੇ ਮੂਕਾ, ਕਦੇ ਸਮੋਸਾ ਤੇ ਕਦੇ ਕੁਝ ਹੋਰ ਕਹਿੰਦੇ ਸਨ। ਬਾਅਦ ਵਿੱਚ ਜਦ ਪਹਿਰਾਵਾ ਚੁਸਤ ਫੁਰਤ ਹੋਇਆ, ਚਾਦਰਿਆਂ ਦੀ ਥਾਂ ਪੈਂਟਾਂ ਨੇ ਲੈ ਲਈ ਅਤੇ ਲੰਮੇ ਲੰਮੇ ਕੁੜਤਿਆਂ ਦੀ ਥਾਂ ਰੰਗ ਬਰੰਗੀਆਂ ਸ਼ਰਟਾਂ ਨੇ ਲੈ ਲਈ, ਤਾਂ ਪਰਨੇ ਕਿਧਰੇ ਗਾਇਬ ਹੋ ਗਏ। ਪਰ ਇਸ ਦੀ ਥਾਂ ਇੱਕ ਨਿੱਕਾ ਜਿਹਾ ਰੁਮਾਲ ਆ ਗਿਆ। ਰੁਮਾਲ ਸ਼ੌਕੀਨੀ ਦੀ ਅਤੇ ਸੱਭਿਅਕ ਹੋਣ ਦੀ ਨਿਸ਼ਾਨੀ ਹੈ। ਅੰਗਰੇਜ਼ ਜਦ ਕੋਟ ਪੈਂਟ ਪਾ ਕੇ ਤਿਆਰ ਹੁੰਦੇ ਤਾਂ ਉਹ ਰੁਮਾਲ ਨੂੰ ਤਿਕੋਣਾ ਬਣਾ ਕੇ ਕੋਟ ਦੀ ਜੇਬ ਵਿੱਚ ਟੰਗ ਲੈਂਦੇ ਸਨ, ਜਿਵੇਂ ਇਹ ਕੋਟ ਦਾ ਹਿੱਸਾ ਹੀ ਹੋਵੇ। ਸਾਡਾ ਵੀਰ ਨੀ ਵਲਾਇਤੀ ਬਾਊ ਲੱਗਦਾ, ਜੇਬ 'ਚ ਰੁਮਾਲ ਰੱਖਦਾ। ਤਾਂ ਹੀ ਤਾਂ ਇਸ ਤਰ੍ਹਾਂ ਲੋਕ ਗੀਤਾਂ ਵਿੱਚ ਜ਼ਿਕਰ ਆਉਂਦਾ ਏ। ਡੇਰਾ ਬਾਬਾ ਨਾਨਕ ਵਿਖੇ ਸਾਂਭਿਆ ਬੇਬੇ ਨਾਨਕੀ ਨੇ ਜਿਹੜਾ ਰੁਮਾਲ ਕੱਢਿਆ ਹੋਇਆ ਹੈ, ਉਹ ਵੱਡਾ ਹੈ ਤੇ ਜੇਬ ਵਿੱਚ ਤਾਂ ਪੈ ਨਹੀਂ ਸਕਦਾ। ਯਕੀਨਨ ਉਸ ਸਮੇਂ ਇਹ ਰੁਮਾਲ ਥਾਲਾਂ ਉੱਤੇ ਰੱਖਣ ਲਈ ਅਤੇ ਕੋਈ ਨਿੱਕਾ ਮੋਟਾ ਸਮਾਨ ਰੱਖਣ ਦੇ ਲਈ ਬਣਦੇ ਸਨ। ਡੇਰਾ ਬਾਬਾ ਨਾਨਕ ਵਿਖੇ ਜਿੱਥੇ ਗੁਰੂ ਨਾਨਕ ਸਾਹਿਬ ਦਾ ਚੋਲਾ ਸਾਂਭਿਆ ਪਿਆ ਹੈ, ਉੱਥੇ ਇਹ ਰੁਮਾਲ ਵੀ ਸੀਸੇ ਦੇ ਬਕਸੇ ਵਿੱਚ ਮਲਵਾ ਕੇ ਰੱਖਿਆ ਹੋਇਆ ਹੈ। ਕਿਹਾ ਜਾਂਦਾ ਹੈ ਕਿ ਇਹ ਰੁਮਾਲ ਬੇਬੇ ਨਾਨਕੀ ਨੇ ਆਪਣੇ ਹੱਥਾਂ ਨਾਲ ਤਿਆਰ ਕਰਕੇ ਆਪਣੇ ਵੀਰ ਨੂੰ ਦਿੱਤਾ ਸੀ। ਰੁਮਾਲ ਪਹਿਲਾਂ ਕੱਪੜੇ ਦੇ ਹੀ ਬਣਦੇ ਸਨ, ਜਿਨ੍ਹਾਂ ਉੱਤੇ ਰੇਸ਼ਮੀ ਧਾਗੇ ਦੀ ਕਢਾਈ ਕੀਤੀ ਹੁੰਦੀ ਸੀ। ਇਸ ਦੀਆਂ ਕਿਨਾਰੀਆਂ ਉੱਤੇ ਨਿੱਕੀ ਨਿੱਕੀ ਮਗਜੀ ਲੱਗੀ ਹੁੰਦੀ ਸੀ। ਬਾਅਦ ਵਿੱਚ ਜਦ ਕਰੋਸ਼ੀਏ ਦੀ ਕਢਾਈ ਹੋਣ ਲੱਗੀ ਤਾਂ ਸਾਰਾ ਰੁਮਾਲ ਹੀ ਰੇਸ਼ਮੀ ਧਾਗੇ ਜਾਂ ਸੂਤੀ ਧਾਗੇ ਨਾਲ ਬਣਨ ਲੱਗਾ। ਇਹਨਾਂ ਰੁਮਾਲਾਂ ਵਿੱਚ ਤਰ੍ਹਾਂ ਤਰ੍ਹਾਂ ਦੀ ਕਢਾਈ ਕੀਤੀ ਹੁੰਦੀ ਸੀ। ਸ਼ਗਨ ਦੇ ਕੰਮਾਂ ਵਿੱਚ ਕਢਾਈ ਦੇ ਰੁਮਾਲਾਂ ਦੀ ਥਾਂ ਸੂਹੇ ਤੇ ਸ਼ਗਨ ਮਤੇ ਰੰਗਾਂ ਦੇ ਰੇਸ਼ਮੀ ਰੁਮਾਲ ਵਰਤੇ ਜਾਂਦੇ ਸਨ। ਸ਼ਗਨ ਦੇ ਥਾਲ ਉੱਤੇ ਇਹੀ ਰੇਸ਼ਮੀ ਰੁਮਾਲ ਪਾਏ ਜਾਂਦੇ ਹਨ। ਜਿਹੜੇ ਰੁਮਾਲ ਨਿਸ਼ਾਨੀਆਂ ਵਿੱਚ ਦਿੱਤੇ ਜਾਂਦੇ ਸਨ, ਉਹ ਬਰੀਕ ਮਲਮਲ ਜਾਂ ਲੱਠੇ ਦੇ ਹੁੰਦੇ ਸਨ, ਜਿਨ੍ਹਾਂ ਉੱਤੇ ਕੁੜੀਆਂ ਆਪ ਫੁੱਲ ਬੂਟੀਆਂ ਪਾਉਂਦੀਆਂ ਸਨ। ਹੱਥੀਂ ਕੱਢੇ ਰੁਮਾਲ ਦੀ ਨਿਸ਼ਾਨੀ ਸਦਾ ਦੀਵੇ ਵਾਂਗ ਜਗਦੀ ਰਹਿੰਦੀ ਹੈ। ਤੇਰੇ ਹੱਥ ਦਾ ਰੁਮਾਲ ਮੀਤੋ ਕੱਢਿਆ, ਜਾਨ ਨਾਲੋਂ ਪਿਆਰਾ ਲੱਗਦਾ। ਕਿੱਥੇ ਰੱਖਾਂ ਨੀ ਲੁਕਾ ਕੇ ਮੋਮਬੱਤੀਏ, ਜੇਬ ਵਿੱਚ ਰਹੇ ਜਗਦਾ। ਕਈ ਕੁੜੀਆਂ ਜੋ ਅੱਖਰ ਉਠਾ ਲੈਂਦੀਆਂ ਸਨ, ਉਹ ਰੁਮਾਲ ਉੱਤੇ ਮਿੱਤਰਾਂ ਦਾ ਨਾਮ ਵੀ ਲਿਖ ਲੈਂਦੀਆਂ ਸਨ। ਪਾ ਕੇ ਇੱਕ ਆਸੇ ਪਾਸੇ ਅਸਾਂ ਫੁੱਲ ਰੇਸ਼ਮੀ, ਵਿੱਚ ਖਾਲੀ ਥਾਂ ਛੱਡਤਾ। ਫਿਰ ਅੱਧੀ ਰਾਤ ਉੱਠ ਕੇ ਰੁਮਾਲ ਤੇ ਮਿੱਤਰਾਂ ਦਾ ਨਾਂ ਲਿਖਤਾ।
ਹੀਰ ਵਿਦੇਸ ਤੁਰਨ ਲੱਗੀ ਤਾਂ ਰਾਂਝੇ ਮਿੰਨਤਾਂ ਕਰਨ ਲੱਗੇ ਕਿ ਸਾਨੂੰ ਆਪਣੇ ਹੱਥ ਦਾ ਕੱਢਿਆ ਇੱਕ ਇੱਕ ਰੁਮਾਲ ਹੀ ਦੇ ਜਾ। ਹੀਰ ਕਹਿਣ ਲੱਗੀ, ਲੈ ਕੇ ਆਈ ਆਂ ਰੁਮਾਲ 12 ਸ਼ਹਿਰ ਤੋਂ, ਇੱਕ ਇੱਕ ਚੁੱਕ ਵੇ ਲਵੋ। ਤਦੋਂ ਰਾਂਝੇ ਕਹਿਣ ਲੱਗੇ, ਸਾਨੂੰ ਦੇ ਗਈ ਐ ਰੁਮਾਲ ਕੁੜੇ ਨਕਲੀ, ਆਪ ਤੂੰ ਜਹਾਜ਼ ਚੜ੍ਹ ਗਈ। ਲੋਕ ਹੁਣ ਰੁਮਾਲ ਘੱਟ ਹੀ ਰੱਖਦੇ ਹਨ। ਜੋ ਕੁੜੀਆਂ ਸਕੂਲੀਂ ਕਾਲਜੀਂ ਜਾਂਦੀਆਂ ਨੇ, ਉਹ ਨੈੱਟ ਉੱਤੇ ਚੈਟਿੰਗ ਕਰਦੀਆਂ ਨੇ, ਉਹ ਰੁਮਾਲ ਕੱਢਦੀਆਂ ਹੀ ਨਹੀਂ। ਹੁਣ ਤਾਂ ਇਹ ਹੱਥ ਦੇ ਕੱਢੇ ਰੁਮਾਲ ਅਖਾੜੇ ਦੇ ਲੋਕ ਗੀਤਕਾਰ ਹੀ ਵਿਖਾ ਸਕਦੇ ਹਨ। ਉਂਝ ਬੱਸਾਂ ਵਿੱਚ 5-5 ਰੁਪਏ ਨੂੰ ਵੰਨ ਸੁਵੰਨੇ ਰੁਮਾਲ ਮਿਲਦੇ ਹਨ। ਰੁਮਾਲਾਂ ਦੀ ਲੋੜ ਨੈਪਕਿਨਾਂ ਨੇ ਵੀ ਘਟਾ ਦਿੱਤੀ ਹੈ, ਪਰ ਰੁਮਾਲ ਸਾਡੇ ਵਿਰਸੇ ਦਾ ਬੜਾ ਨਾਜ਼ੁਕ ਜਿਹਾ ਹਿੱਸਾ ਹੈ। ਸੋ ਇਹ ਤੀ ਜੀ ਅੱਜ ਦੀ ਰੁਮਾਲ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਵੀ ਵਧੀਆ ਲੱਗੀ ਹੋਵੇਗੀ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ, ਤੇ ਦੇਵਾਂਗਾ ਉਹਦੇ ਬਾਰੇ ਜਾਣਕਾਰੀ। ਸੋ ਅੱਜ ਲਈ ਇੰਨਾ ਹੀ। ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।